ਸੋ ਵਾਰਡ ਨੰਬਰ 52 ਤੋਂ ਅਜ਼ਾਦ ਉਮੀਦਵਾਰ ਅਸ਼ੋਕ ਬੰਗੜ ਦੇ ਹੱਕ ਵਿੱਚ ਜਿਹੜਾ ਇਸ ਸਮੇਂ ਭਾਰੀ ਜਨ ਸਮਰਥਨ, ਸੁਲਤਾਨ ਸਿੰਘ ਪਹਿਲਵਾਨ ਵੀ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਆ ਔਰ ਤੁਸੀਂ ਦੇਖ ਸਕਦੇ ਆ, ਆ ਚੈੱਕ ਕਰੋ ਲੋਕ। ਸੋ ਦੇਖ ਸਕਦੇ ਜੀ, ਬਹੁਤ ਵੱਡਾ ਇਕੱਠ ਜਿਹੜਾ ਆ ਬਲਵੀਰ ਬੰਗੜ ਦੇ ਭਰਾ ਅਸ਼ੋਕ ਬੰਗੜ ਦੇ ਹੱਕ ਵਿੱਚ ਲੋਕ। ਸੁਲਤਾਨ ਸਿੰਘ ਵੀ ਡੋਰ ਟੂ ਡੋਰ ਕੈਂਪੇਨ ਕਰਦੇ ਪਏ ਆ। ਭਾਈ, ਭਾਜੀ, ਭਾਜੀ, ਭਾਜੀ। ਦੇਖ ਸਕਦੇ ਭਾਰੀ ਸਮਰਥਨ ਦੇ ਵਿੱਚ ਵੀ ਲੋਕ ਜੁੜਦੇ ਪਏ ਆ ਜੀ। ਸੁਲਤਾਨ ਸਿੰਘ।